ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Ajnala ਦੀ ਵਾਰਡ ਨੰਬਰ ਇੱਕ ਗੋਪਾਲ ਨਗਰ ਮਹੱਲੇ ਬਰਸਾਤਾਂ ਅਤੇ ਘਰਾਂ ਦੇ ਪਾਣੀ ਨਾਲ ਗਲੀਆਂ ਦਾ ਬੁਰਾ ਹਾਲ। ਇਲਾਕਾ ਵਾਸੀਆਂ ਨੇ ਨਗਰ ਪੰਚਾਇਤ ਕੋਲ ਗਲੀਆਂ ਬਣਾਉਣ ਦੀ ਕੀਤੀ ਮੰਗ।
ਕੀ ਨਾਂ ਤੁਹਾਡਾ?
ਵੀਰੋ।
ਕੀ ਹਾਲ ਹੈ ਤੁਹਾਡੀ ਗਲੀ ਦਾ ਜੀ?
ਮਾੜੇ।
ਕੀ ਹਾਲ ਕੀ ਆ, ਕਿੱਦਾਂ ਦੀ ਗਲੀ ਹੈ?
ਮੈਂ ਕਿਹਾ ਗੰਦੀਆਂ ਗਲੀਆਂ, ਪਾਣੀ ਕੀ ਡੁੱਬਣ ਡਏ ਲੋਕੀ, ਹੋਰ ਕੀ ਆ।
ਬਿਮਾਰੀਆਂ ਫੈਲਦੀਆਂ?
ਹਾਂਜੀ, ਮੱਛਰ ਲੜਦਾ ਵਾਧੂ। ਕਈ ਦਿਨ ਹੋ ਗਏ ਨੇ ਗਏ ਨੇ ਵੀ ਅੱਜ ਆ ਗਏ, ਭਲਕੇ ਆ ਗਏ, ਤਾਂ ਹੁਣ ਖਜ਼ਾਨੇ ਦੇ ਪੈਸੇ ਖਤਮ ਹੋ ਗਏ ਜੀ। ਆਹੀ ਖਜ਼ਾਨੇ ਨੂੰ ਮੈਂ ਤੇ ਆਖਿਆ ਵੀ ਆਪੇ ਪੈਸੇ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ।
ਕਿੰਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਇਹ?
ਹੈਂ, ਇੱਕ ਮਹੀਨਾ ਹੋ ਗਿਆ।
ਤੇ ਲੰਘਣਾ ਆਉਣਾ ਕਿੱਦਾਂ ਫਿਰ?
ਇਸ ਤਰ੍ਹਾਂ ਹੀ ਕਿ ਅਖਿਆਈ ਨਾ ਇਹਨਾਂ ਨੇ ਆਦੀ ਗੱਡੀ ਗੱਡੀ ਲੈ ਕੇ ਲੰਘਣ ਦਾ, ਗੱਡੀ ਤਿਲਕਦੀ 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 ਤੇ ਜਾ ਕੇ ਦੇ ਕੰਧ ਨਾਲ ਲੱਗੀ। ਮਾਂ ਇਸ ਤਰ੍ਹਾਂ ਕਿ ਵਿਚਾਰੇ ਐਂ ਤਾਂ ਲੱਤਾਂ ਚੁੱਕ ਚੁੱਕ ਕੇ ਪਹੁੰਚੇ।
ਬੱਚੇ ਕਿੱਦਾਂ ਫਿਰ ਲੰਘਦੇ ਇੱਥੋਂ ਸਕੂਲ ਜਾਣਾ ਹੁੰਦਾ ਸਵੇਰੇ? ਬੱਚੇ ਸਵੇਰੇ ਜਦੋਂ ਜਾਂਦੇ ਸਕੂਲ ਕਿੱਦਾਂ ਜਾਂਦੇ ਫਿਰ ਇਹਨਾਂ ਗਲੀਆਂ 'ਚ?
ਬੜੇ ਔਖੇ, ਬਹੁਤ ਔਖੇ, ਚਿੱਕੜ ਦੇ ਵਿੱਚ ਆਉਂਦੇ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡੀਆਂ ਗਲੀਆਂ ਬਣਨਾ, ਸਾਨੂੰ ਕਹਿੰਦਾ ਕੀ ਲੱਗੇ।
ਮੋਨਿਕਾ ਹੈ। ਇਸ ਗਲੀ ਵਿੱਚ ਰਹਿੰਦੇ ਹਾਂ ਅਸੀਂ, ਰਹਿੰਦੇ ਕਾਫੀ ਟਾਈਮ ਹੋ ਗਿਆ ਹੈ। ਗਲੀ ਕਾਫੀ ਜ਼ਿਆਦਾ ਖਰਾਬ ਹੈ। ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਹਾਂ, ਪੂਰਾ ਮਹੱਲਾ ਜਾ ਰਿਹਾ ਨਾਲ ਐਪਲੀਕੇਸ਼ਨ ਦੇਣ ਵਾਸਤੇ। ਹੁਣ ਜੇ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਇੱਥੇ ਆਏ ਠੇਕੇਦਾਰ, ਦੇਖਿਆ ਕਿ ਗਲੀ ਸਾਡੀ ਬਣ ਜਾਏਗੀ, ਉਹਨਾਂ ਨੇ ਸਾਰੇ ਹੀ ਕੰਮ ਸ਼ੁਰੂ ਕਰਵਾ ਦਿੱਤਾ ਹੈ। ਵੋਟਾਂ ਤੋਂ ਦਸ ਦਿਨ ਪਹਿਲਾਂ ਮਤਲਬ ਉਹਨਾਂ ਨੇ ਮਿੱਟੀ ਪਵਾਤੀ, ਦੋ ਜਾਂ ਤਿੰਨ ਦਿਨ ਪਹਿਲਾਂ ਕਹਿ ਸਕਦੇ ਹਾਂ ਅਸੀਂ, ਹਨਾ, ਉਹਨਾਂ ਨੇ ਮਿੱਟੀ ਵਗੈਰਾ ਪਵਾਤੀ, ਤਿਆਰੀ ਕਰਵਾ ਦਿੱਤੀ ਹੈ। ਤੇ ਸਾਰੀ ਇਲੈਕਸ਼ਨ ਜਿੰਨੀ ਵੋਟਾਂ ਸੀ ਸਾਰੀਆਂ ਅਸੀਂ ਉਸੇ ਕੰਮ, ਅਹ ਪਾਣੀ ਪਾਰਟੀ ਨੂੰ ਸਾਡਾ ਕੰਮ ਸ਼ੁਰੂ ਕੀਤਾ, ਗਲੀ ਦਾ ਸਾਡੀ ਸੁਣੀ ਗਈ, ਸਾਡੀ ਗਲੀ ਅਸੀਂ ਸੋਚ ਕੇ ਪਾਈਆਂ। ਪਰ ਜਿਸ ਦਿਨ ਇਲੈਕਸ਼ਨ ਹੋ ਗਏ, ਵੋਟਾਂ ਮਤਲਬ ਜਿੱਤ ਜਿੱਤ ਗਏ, ਹਾਰ ਗਏ, ਰਿਜ਼ਲਟ ਆ ਗਏ, ਜਿਹੜੇ ਉਹਨਾਂ ਨੇ ਲਗਾਏ ਨਾ ਆਪਣੇ ਲੇਬਰ, ਉਹ ਸਾਰੇ ਆਪਣਾ ਸਮਾਨ ਲੈ ਕੇ ਚਲੇ ਗਏ। ਬਾਰਿਸ਼ ਹੋਈ, ਇਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ, ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ 'ਚ ਚਲਾ ਗਿਆ ਹੈ, ਨਾਲੀਆਂ ਬੰਦ ਕਰਤੀਆਂ, ਬਲੋਕ ਹੋ ਗਏ ਸਾਰਾ ਕੁਛ ਹੀ, ਤੇ ਤਕਰੀਬਨ ਸਾਰੇ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੇਂਗੂ ਨਾ ਹੋ ਸਕਦੇ ਹੈ, ਇੰਨੀ ਗੰਦਗੀ ਫੈਲ ਚੁੱਕੀ ਹੈ ਇੱਥੇ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਜਿਹੜੀ ਹੁਣ ਸਰਕਾਰ ਬਣੀ ਹੈ ਤੇ ਸਾਡੇ ਅਹ, ਗਲੀ ਪੂਰੀ ਕੰਪਲੀਟ ਕੀਤੀ ਜਾਵੇ, ਪੱਕੀ ਗਲੀ ਕੀਤੀ ਜਾਵੇ, ਤੇ ਜਾਂ ਤਾਂ ਕਿ ਜੋ ਘਰਾਂ 'ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਇਸ ਤਰ੍ਹਾਂ ਦਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡਾ ਘਰ ਜ਼ਰੂਰ ਸੁਣਵਾਈ ਸਾਡੀ ਹੋਏਗੀ।
ਮੈਂ ਐਡਵੋਕੇਟ ਸੁਨੀਲਪਾਲ ਸਿੰਘ ਅਜਨਾਲਾ, ਵਾਰਡ ਨੰਬਰ ਇੱਕ ਤੋਂ। ਜਿਹੜੀ ਆ ਸਾਡੀ ਗਲੀ ਆ ਵਾਰਡ ਨੰਬਰ ਇੱਕ ਦੀ, ਮੁਹੱਲਾ ਗੋਪਾਲ ਨਗਰ ਦੇ ਵਿੱਚ, ਇਹਨੂੰ ਵੋਟਾਂ ਤੋਂ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ। ਵੋਟਾਂ ਤੋਂ ਦੋ ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ, ਰਿਜ਼ਲਟ ਤੋਂ ਅਗਲੇ ਦਿਨ ਹੀ ਮਿਸਤਰੀ ਇੱਥੋਂ ਭੱਜ ਜਾਂਦੇ ਆ। ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ, ਭਾਈ ਤੁਸੀਂ ਗਲੀ ਕਿਉਂ ਛੱਡ ਕੇ ਭੱਜ ਗਏ, ਕੰਪਲੀਟ ਕਿਉਂ ਨਹੀਂ ਕਰ ਰਹੇ? ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ। ਫਿਰ ਇਹ ਸਾਰੇ ਜਣੇ ਭੱਟੀ ਸਾਹਿਬ ਕੋਲ ਜਾਂਦੇ ਆ, ਜਿਹੜੇ ਜਸ- ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ, ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ, ਠੀਕ ਹੈ ਕੋਈ ਗੱਲ ਨਹੀਂ ਆ, ਖਜ਼ਾਨਾ ਆਉਣਾ ਵਾ, ਫਿਰ ਆਪਾਂ ਤੁਹਾਡਾ ਕਰਦੇ ਆ ਕੰਮ। ਮੈਨੂੰ ਪਹਿਲਾਂ ਇਹ ਦੱਸਿਆ ਜਾਵੇ ਵੀ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ 'ਚ ਗਲੀ ਸ਼ੁਰੂ ਕਰਤੀ।
ਕੀ ਆ ਹੁਣ ਗਲੀ ਦੀ?
ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ, ਜਦੋਂ ਪੁਰਾਣੀ ਸਗੋਂ ਗਲੀ ਟੁੱਟੀ ਭੱਜੀ ਸੀ, ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ। ਇਹਨਾਂ ਕੀ ਕੀਤਾ ਭਾਜੀ, ਇਹਨਾਂ ਸਾਰੀ ਗਲੀ ਪੁੱਟਤੀ ਪਹਿਲਾਂ, ਉਹ ਨਾਲੀਆਂ ਵੀ ਬੰਦ ਹੋ ਗਈਆਂ, ਫਿਰ ਉੱਤੇ ਮਿੱਟੀ ਸਟਾਤੀ ਆ। ਮਿੱਟੀ ਸਟਾਉਣ ਤੋਂ ਪਹਿਲਾਂ ਹਫ਼ਤਾ ਇੱਕ ਪੁੱਟਣ ਤੇ ਲਾਤਾ ਵੀ ਵੋਟਾਂ ਲੰਘ ਹੀ ਜਾਣ। ਵੋਟਾਂ ਲੰਘੀਆਂ, ਇਹਨਾਂ ਮਿੱਟੀ ਦੀਆਂ ਢੇਰੀਆਂ ਲਾਤੀਆਂ। ਰਿਜ਼ਲਟ ਤੋਂ ਬਾਅਦ ਉਹ ਵੀ ਭੱਜ ਗਏ, ਉਦਾਂ ਢੇਰੀਆਂ ਲੱਗੀਆਂ ਪਈਆਂ ਤੁਸੀਂ ਵੇਖਣ ਦੇ।
ਗਲੀ ਦਾ ਹੁਣ ਹਾਲ ਕੀ ਹੈ, ਮੌਜੂਦਾ ਹਾਲਾਤ?
ਆ ਵੇਖੋ ਗਲੀ ਦੀ ਕਿੰਨੀ ਖਸਤਾ ਹਾਲਤ ਆ। ਸਾਡੇ ਦੋ ਬੱਚੇ ਬਿਮਾਰ ਹੋਏ ਮਲੇਰੀਆ ਨਾਲ। ਮੈਂ ਐਸਡੀਐਮ ਸਾਹਿਬ ਕੋਲ ਵੀ ਪੇਸ਼ ਹੋਇਆ ਹਾਂ ਦੋ ਦਿਨ ਪਹਿਲਾਂ।
ਕੋਈ ਰਿਜ਼ਲਟ ਨਹੀਂ ਮਿਲਿਆ ਇਹਦੀਆਂ ਸਾਨੂੰ। ਮੇਰੀ ਇਹੋ ਸਰਕਾਰ ਅੱਗੇ ਮੰਗ ਹੈ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ, ਜਿੰਨੀ ਛੇਤੀ ਹੋ ਸਕਦੀ ਆ, ਭਾਵੇਂ ਸਰਕਾਰ ਨਹੀਂ ਕਮੇਟੀ ਕੋਲ ਪੈਸੇ ਹੈਗੇ, ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ, ਸ਼ਦਾਈ ਬਣਾਇਆ ਲੋਕਾਂ ਨੂੰ, ਇਹ ਆਪਣੇ ਪੱਲਿਓਂ ਗਲੀ ਕੰਪਲੀਟ ਕਰਾ ਕੇ ਦੇਵੇ ਜਿੱਦਾਂ।